ਸੋ ਆਹ ਬਜ਼ੁਰਗ ਆਏ ਆ ਖੇਮਕਰਨ ਤੋਂ। ਇਹਨਾਂ ਨੇ ਵੀਡੀਓ ਵੇਖੀ ਹੋਣੀ, ਇਹਨਾਂ ਦੀ ਬੇਟੀ 1.5 ਕਿਲੋਮੀਟਰ ਸਕੂਲ ਜਾਂਦੀ ਹੈ ਪੈਦਲ, ਤੇ ਉਹਦੇ ਵਾਸਤੇ ਸਾਈਕਲ ਵਾਸਤੇ ਕਿਹਾ ਸੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭੈਣੇ ਠੀਕ ਹੋ?
ਹਾਂਜੀ ਹਾਂਜੀ,
ਤੁਹਾਨੂੰ ਨਹੀਂ ਸਮਝ ਆਉਂਦੀ ਮੁੰਡੇ?
ਸਮਝ ਨਹੀਂ ਆਉਂਦੀ।
ਅੱਛਾ, ਮੈਨੂੰ ਹੁਣ ਆਹ ਦੱਸੋ ਕਿ ਸਾਈਕਲ ਤੁਹਾਨੂੰ ਚਾਹੀਦਾ ਕਿਉਂ ਆ? ਆਹ ਦੱਸੋ।
ਸਕੂਲ ਜਾਣ ਵਾਸਤੇ।
ਬੱਚੀ ਦੇ ਸਕੂਲ ਜਾਣ ਵਾਸਤੇ।
ਹਾਂਜੀ।
ਤੇ ਬਾਪ ਦਾ
ਬਾਪ ਡੈਥ ਹੋਈ ਹੈ।
ਤੇ ਪਿਤਾ ਡੈਥ ਹੋਈ ਹੈ।
ਹਾਂਜੀ, ਇਹ
ਤੇ ਬੇਟਾ ਕਿੰਨੀ ਕੁ ਦੂਰ ਹੈ ਤੇਰਾ ਸਕੂਲ?
ਕਾਫੀ ਦੂਰ ਪੈ ਜਾਂਦਾ।
ਤੇ ਪੈਦਲ ਜਾਨੀ ਹੈ?
ਤੇ 8 ਕਿਲੋ, 8
ਨਹੀਂ, ਗੱਡੀ ਤੇ 1000 ਰੁਪਈਆ ਪੈਨਸ਼ਨ
ਅੱਛਾ, 1000
ਕਿਲੋਮੀਟਰ ਹੈਗਾ।
ਲੈਂਦੇ ਆ।
ਰੁਪਈਆ। ਅੱਛਾ, ਇਹ ਪੈਨਸ਼ਨ ਲੈਂਦੇ ਆ, ਉਹਦੇ ਪੈਸੇ ਨਾਲ ਤੁਸੀਂ ਇਹਨੂੰ ਗੱਡੀ ਲਾ ਕੇ ਦਿੱਤੀ ਆ।
ਹਾਂਜੀ।
ਤੇ ਤੁਹਾਡਾ ਮਤਲਬ ਹੈ ਕਿ ਜੇ ਸਾਈਕਲ ਤੁਹਾਨੂੰ ਦੇ ਦਈਏ ਤਾਂ ਤੂੰ ਗੱਡੀ ਬੰਦ ਕਰਾ ਦੇਂਗੀ ਤਾਂ ਤੁਹਾਡਾ 1000 ਰੁਪਈਆ ਬਚ ਜਾਊਗਾ।
ਹਾਂਜੀ, 1000 ਰੁਪਈਆ ਫਿਰ ਸਾਡਾ।
ਵਾਹਿਗੁਰੂ।
ਹਾਂਜੀ, ਮੀਟਰਾਂ ਦਾ ਤੇ
ਠੀਕ ਆ।
ਹਾਲ ਅਮਰਕੋਟ ਤੋਂ
ਮੈਨੂੰ ਵੀ ਨਹੀਂ ਪਤਾ।
ਹਾਂ,
ਇਹ 8 ਕਿਲੋਮੀਟਰ ਆ।
ਕੀ ਗੱਲ ਹੋ ਗਈ ਸੀ ਭਾਈ ਨੂੰ?
ਅਟੈਕ ਹੋ ਗਿਆ ਸੀਗਾ,
ਅਟੈਕ ਹੋ ਗਿਆ ਸੀ।
ਹਾਂਜੀ,
ਸਟੰਟ ਪਏ ਸੀ 1.5 ਮਹੀਨੇ ਬਾਅਦ।
ਤੇ ਤੁਸੀਂ ਕੀ ਕਰਦੇ ਕੰਮ?
ਮੈਂ ਨਰੇਗਾ ਦਾ ਕੰਮ ਤੇ ਝੋਨਾ
ਠੀਕ ਹੈ, ਨਰੇਗਾ ਦਾ।
ਨਰੇਗਾ ਨਰੂਗਾ ਦਾ ਤੇ।
ਮੁੰਜਰਾਂ ਚੁਣੀ ਦੀਆਂ, ਸਿੱਟੇ ਚੁਣੀ ਦੇ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਸ ਤਰ੍ਹਾਂ 1000 ਰੁਪਏ ਤੇਰਾ ਬਚ ਜਾਊਗਾ ਨਾ, ਸਾਈਕਲ ਮਿਲ ਗਿਆ ਤੇ। ਠੀਕ ਹੈ।
ਓਦਾਂ ਫਿਰ ਹੁਣ ਤੁਹਾਨੂੰ ਪਤਾ ਵੀ 10ਵੀਂ ਚ ਪੜ੍ਹਨ ਡਈ ਆ।
ਚਲੋ ਆਜੋ, ਤੁਹਾਨੂੰ ਸਾਈਕਲ ਲੱਗ ਰਹੀ, ਆਜੋ ਆਜੋ। ਦਿਖਾਈਏ ਅਰੇ ਸਾਈਕਲ ਦਾ, ਲੇਡੀ ਸਾਈਕਲ ਕੋਈ ਜਿਹੜਾ ਵਧੀਆ ਆ, ਦਿਖਾ ਕਿਹੜੇ ਸਾਈਕਲ ਹੈਗੇ ਆ। ਯੂਨੀਸੈਕਸ ਕਹਿ ਰਹੇ ਹੋ?
ਹਾਂ।
ਕਿਸ ਤਰ੍ਹਾਂ ਦਾ? ਕੋਈ ਜ਼ਿਆਦਾ ਉੱਚਾ ਤੇ ਨਹੀਂ ਹੋਏਗਾ?
ਨਹੀਂ ਨਹੀਂ ਨਹੀਂ, ਗੁੜੀਆ
ਦੇਖ ਬੇਟਾ।
ਠੀਕ ਹੈ।
ਕੱਲ ਨੂੰ ਆਪਾਂ ਜੀ ਵੀ ਚਲਾ ਸਕਦੇ ਆ, ਕੋਈ ਵੀ ਚਲਾ ਸਕਦਾ।
ਹਾਂ ਹਾਂ ਹਾਂ, ਦੇਖ ਮਾੜਾ ਬਹਿ ਕੇ ਦੇਖ, ਪੈਰ ਥੱਲੇ ਲੱਗ ਜਾਣਗੇ।
ਬੈਟ ਵਧੀਆ ਮੇਰਾ।
ਹਾਂ ਹਾਂ, ਚਲਾ ਲੈਂਦੀ ਥੱਲੇ।
ਹਾਂ ਬਸ ਠੀਕ ਹੈ, ਓਕੇ ਆ, ਹਨਾ? ਸਾਈਕਲ ਵੀ ਤੇਰਾ ਪਿੱਛੇ ਉਹ ਬੈਗ ਵਗੈਰਾ ਵੀ ਤੇਰਾ ਆ ਜਾਊਗਾ। ਠੀਕ ਹੈ, ਹੈਪੀ?
ਹਾਂਜੀ।
ਪੱਕਾ ਹੈਪੀ ਨਾ?
ਚੰਗੀ ਤਰ੍ਹਾਂ ਕਰ ਦੇ ਬਾਅਦ।
ਮਾੜਾ ਜਿਹਾ ਰਾਉਂਡ ਕਰ ਰਿਹਾ ਬਾਹਰ, ਨਹੀਂ ਤੇ ਬਾਈ ਮਾੜਾ ਜਿਹਾ ਹੋ ਜਾਏਗਾ ਨਾ ਬਾਹਰ
ਜਾਂ ਚਲਾ
ਹਾਂਜੀ ਹਾਂਜੀ, ਮੇਰੇ ਚਲਵਾਈ ਵਧੀਆ।
ਜਾਂ ਮਾੜਾ ਜਿਹਾ ਚਲਾ ਹੈ, ਨਹੀਂ ਤੇ ਦੇਖ ਲੈ ਰਾਉਂਡ ਮਾਰਨਾ ਤੇ ਨਹੀਂ।
ਕੋਈ ਚਲਾ ਕੇ ਤੇ ਲਈ ਨਾਲ।
ਹਾਂ, ਕਦੇ ਨਾ
ਚਲੋ ਕੋਈ ਨਹੀਂ, it's okay, it's okay. ਤੇ ਸਿੰਘ ਸਾਹਿਬ, ਕੀ ਇਹਦਾ ਰੇਟ ਹੈ, ਕੀ ਪਏ? ਹਾਂਜੀ ਦੱਸੋ।
ਕੋਈ ਗੱਲ ਨਹੀਂ,
ਨਹੀਂ, ਅੱਛਾ, 30 ਰੁਪਏ ਕਿਰਾਇਆ ਲੱਗਦਾ ਸਕੂਲ ਦਾ।
ਹਾਂਜੀ।
ਹਾਂਜੀ
ਤੇ ਚਲੋ ਸਾਈਕਲ ਨਾਲ ਤੁਹਾਡੇ ਜਿਹੜਾ ਕਿਰਾਇਆ ਬਚ ਜਾਏਗਾ ਨਾ।
ਤੇ ਕਈ ਵਾਰ 30 ਰੁਪਈਏ ਵੀ ਨਹੀਂ ਸੀ ਹੁੰਦੇ ਦੇਣ ਵਾਸਤੇ।
ਚਲੋ ਕੋਈ ਨਾ ਭੈਣੇ, ਕੋਈ ਨਾ, ਕਿ ਚਲਾ ਕੇ ਦੇਖ ਲੈ ਜੇ ਤੈਨੂੰ ਅੱਛਾ ਲੱਗਦਾ, ਠੀਕ ਹੈ ਨਾ?
ਕੋਈ ਗੱਲ ਨਹੀਂ ਜੀ, ਆਪਣੇ ਆਪ ਪਰਮਾਤਮਾ।
ਬਾਕੀ ਹੈਪੀ ਹੈ ਨਾ?
ਹਾਂਜੀ।
ਪੱਕਾ ਖੁਸ਼ ਹੈ?
ਹਾਂ।
ਦੰਦ ਕੱਢ ਕੇ ਦਿਖਾ ਦੇ। ਅੱਛਾ, ਤੇ ਤੁਹਾਨੂੰ ਲੱਗਦਾ ਸੀ ਕਿ ਮੈਂ ਨਹੀਂ ਆਉਂਗਾ ਹੈ?
ਹਾਂਜੀ ਭਾਜੀ, ਮੈਨੂੰ ਲੱਗਣ ਡਿਆ ਸੀ। ਹਾਂਜੀ, ਇੱਕ ਇਹਨਾਂ ਨੂੰ ਬਾਬਾ ਜੀ ਨੂੰ ਨਾਲ ਲੈ ਕੇ ਆਏ ਤੇ ਅਗਲੇ ਆਖਣਗੇ ਲੈ ਭੱਜੀਆਂ ਆਈਆਂ, ਇਹਨਾਂ ਨੂੰ ਕੋਈ ਗਾੜੀਆਂ ਬੜੀ ਟੈਨਸ਼ਨ ਆਈ ਜਾਂਦੀ।
ਤੇ ਬਾਕੀ ਇਹ ਹੈ ਕਿ ਜੋ ਅਸੀਂ ਕਿਹਾ ਦੇਣ। ਹਾਂ ਹਾਂ, ਨਹੀਂ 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 ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਨੇ ਦੇਣਾ ਜੀ, ਅਸੀਂ ਕੌਣ ਹੁੰਦੇ ਦੇਣ ਵਾਲੇ।
ਹਾਂਜੀ।
ਬਾਕੀ ਇਹ ਕਿ ਸਾਡੀ ਧੀ ਵਧੀਆ ਵਧੀਆ ਪੜ੍ਹ ਜਾਵੇ, ਅਸੀਂ ਤਾਂ ਇਹੀ ਚਾਹੁੰਦੇ ਹਾਂ, ਹਨਾ?
ਮੈਂ ਦੀਵਾਲੀ ਵਾਲੇ ਦਿਨ ਵੀ ਤੁਹਾਡੀ ਵੀਡੀਓ ਵੇਖਣ ਡਈ, ਤੁਸੀਂ ਘਰ ਘਰ ਡੱਬੇ ਦੇਣ ਦਾ ਤੇ ਪਾਪਾ ਨੇ ਕਿਤੇ ਗਏ ਸੀ ਤੇ ਫਿਰ ਅਸੀਂ ਕੁਛ ਨਾ ਲਿਆਂਦਾ ਤੇ ਮੇਰੀ ਛੋਟੀ
ਤੇ ਹਾਂਜੀ, ਨਹੀਂ ਨਹੀਂ ਨਹੀਂ, ਵਾਹਿਗੁਰੂ ਵਾਹਿਗੁਰੂ। ਤੇ ਤੁਸੀਂ ਮੈਨੂੰ ਕੋਲ ਕਰ ਦੇਣੀ ਸੀ ਦੀਵਾਲੀ ਤੇ, ਮੈਂ ਫਿਰ ਘਰੇ ਡੱਬਾ ਦੇ ਜਾਂਦਾ।
ਗੁੜੀਆ ਕਰੀ ਜਾਵੇ, ਮੰਮਾ ਆਪਾਂ ਕਿਉਂ ਨਹੀਂ ਐਤਕੀ ਲਿਆਉਣੇ, ਫਿਰ ਛੋਟੀ ਉਹਨੂੰ ਪਤਾ ਨਹੀਂ ਸੀ।
ਹਾਂ, ਨਹੀਂ ਨਹੀਂ ਨਹੀਂ, ਕੋਈ ਨਾ ਕੋਈ ਨਾ ਕੋਈ ਨਾ, ਵਾਹਿਗੁਰੂ ਕਿਰਪਾ ਕਰੇ। ਬਾਕੀ ਕੁੜੀਏ ਧਿਆਨ ਨਾਲ ਪੜ੍ਹੀ, ਠੀਕ ਹੈ? ਪੜ੍ਹ ਕੇ ਤੇ ਸਾਡੇ ਵਾਂਗੂ ਲੋੜਵੰਦ ਦੇ ਲਈ ਸਹਾਈ ਹੋਣਾ।
ਹਾਂਜੀ, ਮੈਂ ਤੇ ਆਪ ਹੀ ਹਾਂਜੀ।
ਕਿ ਚਲਾ ਕੇ ਦੇਖ ਲੈ। ਵੈਰੀ ਗੁੱਡ, ਠੀਕ ਹੈ, ਹੌਲੀ ਹੌਲੀ ਆਏਗੀ।
ਚਲਾ ਲੈਂਦੀ।
ਚੱਲ ਆਇਆ, ਲੈ ਆਇਆ, ਵਾਪਸ ਲੈ ਆਇਆ।
ਹੈ ਨਾ, ਪਿੰਡ ਦੀਆਂ ਗਲੀਆਂ ਬਥੇਰੀਆਂ ਖੁੱਲੀਆਂ ਨੇ।
ਲੈ ਲੈ ਵਾਪਸ। ਓਕੇ ਹੈ ਨਾ?
ਖੁਸ਼ੀ ਕਿੰਨੀ ਹੈਗੀ।
ਖੁਸ਼ ਹੋ ਗਈ ਹੁਣ ਤੇ ਕੁੜੀ। ਜੇ ਨਾ ਮੈਂ ਆਂਦਾ ਫਿਰ ਨਹੀਂ ਖੁਸ਼ ਹੋਣਾ ਨਾ।
ਸਾਨੂੰ ਇਹੋ ਟੈਨਸ਼ਨ ਆਈ ਜਾਂਦੀ ਹਾਏ ਉਹਨਾਂ ਨੇ ਆਉਣਾ ਨੀ।
ਨਹੀਂ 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 ਭੈਣੇ, ਕੋਈ ਨਾ। ਚਲੋ ਠੀਕ ਹੈ ਜੀ, ਮੈਂ ਨਾ ਹੁਣ ਨਾ ਪੈਸੇ ਇਹਦੇ ਮੈਂ ਦੇਤੇ ਆ। ਠੀਕ।